ਕੀਜੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਦੋਸ ਕਿਸੈ ਸਿਉ ਕੀਜੈ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤੈ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭਉ ਖੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਇਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ। ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਜੋ ਕਿਛ ਕਰਹਿ ਸੋਈ ਪਰ ਹੋਏਬਾ, ਜੋ ਕਿਛ ਕਰਹਿ ਸੋਈ ਪਰ ਹੋਏਬਾ, ਅਵਰ ਨ ਕਰਨਾ ਜਾਏ, ਅਵਰ ਨ ਕਰਨਾ ਤੂੰ ਹੈ ਬਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਤੂੰ ਹੈ ਬਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਆਵਤ ਕਿਨੈ ਨਾ ਰਾਖਿਆ, ਜਾਵਤ ਕਿਉ ਰਾਖਿਆ ਜਾਏ। ਆਵਤ ਕਿਨੈ ਨਾ ਰਾਖਿਆ, ਜਾਵਤ ਕਿਉ ਰਾਖਿਆ ਜਾਏ। ਜਿਸ ਤੇ ਹੋਆ ਸੋਈ ਪਰ ਜਾਣੈ, ਜਾਂ ਉਸ ਹੀ ਮਾਹੇ ਸਮਾਏ। ਜਿਸ ਤੇ ਹੋਆ ਸੋਈ ਪਰ ਜਾਣੈ, ਜਾਂ ਉਸ ਹੀ ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ। ਆਵਨ ਜਾਣਾ ਹੁਕਮ ਤਿਸੈ ਕਾ, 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 ਹੁਕਮੈ ਬੁਝ ਸਮਾਵੇਂਗੇ, ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ। ਆਵਨ ਜਾਣਾ ਹੁਕਮ ਤਿਸੈ ਕਾ,
ਆਵਨ ਜਾਣਾ ਹੁਕਮ ਤਿਸੈ ਕਾ,
ਆਵਨ ਜਾਣਾ ਹੁਕਮ ਤਿਸੈ ਕਾ,
ਆਵਨ ਜਾਣਾ ਹੁਕਮ ਤਿਸੈ ਕਾ, ਹੁਕਮੈ ਬੁਝ ਸਮਾਵੇਂਗੇ,
ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ।
ਉਦਤ ਸਮੁੰਦ ਸਲਲ ਕੀ ਸਾਖਿਆ,
ਨਦੀ ਤਰੰਗ
ਸਮਾਵੈ। ਹੁਕਮੈ ਬੁਝ ਸਮਾਵੈਗੇ, ਹੁਕਮੈ ਬੁਝ ਸਮਾਵੈਗੇ, ਬਹੁਰ ਹਮ ਕਾਹੇ ਆਵੈਗੇ, ਬਹੁਰ ਹਮ ਕਾਹੇ ਆਵੈਗੇ। ਜਬ ਚੂਕੇ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਵੇਂਗੇ। ਜਬ ਚੂਕੇ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਵੇਂਗੇ। ਦਰਸ਼ਨ ਛੋੜ ਪਏ ਸਮਦਰਸੀ, ਏਕੋ ਨਾਮ ਧਿਆਵੇਂਗੇ। ਏਕੋ ਨਾਮ ਧਿਆਵੇਂਗੇ, ਏਕੋ ਨਾਮ ਧਿਆਵੇਂਗੇ, ਏਕੋ ਨਾਮ ਧਿਆ ਸਤ ਨਾਨਕ ਸੇ ਦੇਹੁ ਦੇਹੁ ਸਜਣ ਅਸੀਸੜੀਆਂ, ਦੇਹੁ ਸਜਣ ਅਸੀਸੜੀਆਂ, ਦੇਹੁ ਸਜਣ ਅਸੀਸੜੀਆਂ, ਦੇਹੁ ਸਜਣ ਅਸੀਸੜੀਆਂ। ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ
ਸਾਹਿਬ ਸਿਉ ਮੇਲ,
ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ
ਸਾਹਿਬ ਸਿਉ ਮੇਲ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਹ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ। ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਪਾਂ ਨੂੰ ਸਭ ਸਰਵਣ ਕਰਵਾ ਰਹੇ ਸਨ। ਸੋ ਅੱਜ ਆਪਾਂ ਸਾਰੇ ਹੀ ਆਪਣੇ ਵਿਛੜੇ ਸਾਥੀ ਦੀ ਯਾਦ ਵਿੱਚ ਸੰਗਤ ਦੇ ਰੂਪ ਵਿੱਚ ਇਕੱਤਰ ਹੋਏ ਹਾਂ। ਆਪਾਂ ਸਾਰਿਆਂ ਨੇ ਇਹੋ ਅਰਦਾਸਾਂ ਬੇਨਤੀਆਂ ਕਰਨੀਆਂ ਹਨ ਕਿ ਸਾਡੇ ਵਿਛੜੇ ਸਾਥੀ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਹੁਣ ਸਾਡੇ ਤੋਂ ਬੇਟੀ ਗਗਨਦੀਪ ਕੌਰ ਜੀ ਉਹ ਚੰਦ ਮਿੰਟਾਂ ਵਾਸਤੇ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਉਸ ਉਪਰੰਤ ਭਾਈ ਸਾਹਿਬ ਭਾਈ ਡਿਪਟੀ ਸਿੰਘ ਜੀ ਅਕਥ ਕਥਾ ਰਾਹੀਂ ਆਪ ਸਭ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਬੇਟੀ ਗਗਨਦੀਪ ਕੌਰ ਜੀ ਨੂੰ ਬੇਨਤੀ ਹੈ ਇੱਥੇ।